ਇਹ ਗੱਲ ਹੈ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹੱਥੀ ਬਣਾ ਕੇ ਭੇਜ ਦਿੱਤਾ ਹੀ ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ ਤੂੰ ਕੋਈ ਦਸਕਤ ਫਾਈਲ ਤੇ ਨਹੀਂ ਕਰ ਸਕਦਾ ਉਹਨੂੰ ਇਹ ਵੀ ਗੱਲ ਕਹਿਤੀ ਕਿ ਭਈ ਤੂੰ ਕੋਈ ਦਫਤਰ ਵੀ ਨਹੀਂ ਜਾ ਸਕਦਾ ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ 6 ਮਹੀਨੇ ਬਾਕੀ ਰਹਿ ਗਏ ਐ ਤੇ ਉਸ ਗੱਲ ਦਾ ਫਾਇਦਾ ਠਾਣ ਵਾਸਤੇ ਉਸ ਪੋਲੀਟੀਕਲ ਸਟੰਟ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਉਹ ਕਹਿ ਰਿਹਾ ਜੀ ਜੇ ਪਰਲੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋਰ ਲੇਕਿਨ ਕੇਜਰੀਵਾਲ ਕਹ ਰਹੀ ਜਿਹਨਾਂ ਦੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ ਬਈ ਇਹ ਸਿਫਾ ਦੇ ਦੇਵੇ ਨਾ ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੋਰੀ ਤੌਰ ਤੇ ਸਿਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ ਮਾਨਦਰ ਮੁੱਖ ਮੰਤਰੀ ਗੁਣਾ ਨੇ ਕਿਹਾ ਵਕਿ ਮਾਨਦਰ ਮੁੱਖ ਮੰਤਰੀ ਮੈਂ ਤੁਹਾਨੂੰ ਕਿਹਾ ਜੇਲਾਂ ਕਟਣ ਡਿਆ ਜੇਲਾਂ ਚ ਪੇਸ਼ ਹੋਣ ਡਿਆ ਕੋਟਾਂ ਚ ਪੇਸ਼ ਹੋਣ ਡਿਆ ਕਿ ਕਾਦਾ ਕਾਦਾ ਇਹ ਮੁੱਖ ਮੰਤਰੀ ਜਿਹੜਾ ਇਹ ਮਾਨਦਰ ਹੈ ਮੈਂ ਸਮੇਂ ਨ ਬਈਮਾਨ ਅਗਰ ਕੋਈ ਮੁੱਖ ਮੰਤਰੀ ਆ ਤਾਂ ਕੇਜਰੀਵਾਲ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਦਿਖਾਵਾਂਗੇ ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ ਇਹ ਕਰਕੇ ਮੈਂ ਤੈਨੂੰ ਮੈਂ ਤੈਨੂੰ ਮੈਂ ਤੈਨੂੰ ਗੱਲ ਕੀ ਕਹੀ ਹੈ ਬਈ ਮੈਂ ਤੈਨੂੰ ਇਹ ਕਿਹਾ ਕਿ ਸਿਆਸੀ ਨਾਟਕਬਾਜ਼ੀ ਹੈ ਸਿਆਸੀ ਡਰਾਮਾ ਹੈ ਔਰ ਝੂਠ ਦਾ ਬਲੰਦਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਧੰਨਵਾਦ